ਇਹ ਸਭ ਜਦੋਂ ਕਦਾ ਡੋਨਲਡ ਟਰੰਪ ਦਾ ਕੁਰਸੀ ਨੂੰ ਹੱਥ ਪਿਆ, ਬਹੁਤ ਜ਼ਿਆਦਾ ਅਨਪ੍ਰੈਡਿਕਟੇਬਲ ਸਾਬਤ ਹੋ ਰਹੇ ਨੇ। ਅੱਜ ਸਾਡੇ ਵਰਗੇ ਜਿਹੜੇ ਮੀਡੀਆ ਪਰਸਨ ਆ, ਕੋਈ ਵੀ ਗੱਲ ਕਰਨ ਲੱਗਿਆਂ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਦਿਲ 'ਚ ਇੱਕ ਧੁੜਕੂ ਲੱਗਾ ਰਹਿੰਦਾ ਵੀ ਜਿੰਨੀ ਦੇਰ ਨੂੰ ਇਹ ਗੱਲ ਦਰਸ਼ਕਾਂ ਤੱਕ, ਸਰੋਤਿਆਂ ਤੱਕ ਪਹੁੰਚਣੀ ਹੈ, ਇਹਨਾਂ ਨੇ ਤਾਂ ਆਪਣੇ ਬਿਆਨ ਬਦਲ ਲੈਣੇ, ਕਿਉਂਕਿ ਟਾਈਮ ਲੱਗਦਾ ਨਾ, ਐਡਿਟ ਹੋਣੀ ਹੈ, ਪਲੇਲਿਸਟ ਤੱਕ ਉਹ ਚੀਜ਼ ਪਹੁੰਚਣੀ ਹੈ, ਪਰ ਉਸ ਤੋਂ ਜਲਦੀ ਇਹ ਆਪਣੇ ਬਿਆਨ ਬਦਲ ਲੈਂਦੇ। ਕੱਲ੍ਹ ਆਪਾਂ ਗੱਲ ਕਰਦੇ ਸੀ ਕਿ ਕੈਨੇਡਾ ਦੇ ਵਿੱਚ ਆਏ ਨੇ ਤੇ ਬੜਾ ਚੰਗਾ ਮੂਡ ਲੈ ਕੇ ਆਏ ਨੇ ਔਰ ਅਸੀਂ ਉਮੀਦ ਕਰ ਰਹੇ ਸੀ ਕਿ ਚੰਗੇ ਸਮਝੌਤੇ ਜਿਹੜੇ ਦੋਨਾਂ ਮੁਲਕਾਂ ਦੇ ਵਿੱਚ ਹੋਣਗੇ। ਅਸੀਂ ਅਜੇ ਪ੍ਰੋਗਰਾਮ ਕਰਕੇ ਉੱਠੇ ਨਹੀਂ ਸੀ ਤੇ ਖਬਰ ਆ ਗਈ ਵੀ ਉਹ ਜਿਹੜੇ ਸਮਝੌਤੇ ਉਹ ਤਾਂ ਮਹੀਨਾ ਗਾਂਹ ਪਾ ਦਿੱਤੇ ਨੇ।
ਹੂੰ
ਅਸੀਂ ਫਿਰ ਗੱਲ ਕੀਤੀ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਬੜੇ ਪਿਆਰ ਨਾਲ ਬੁਲਾ ਰਹੇ ਨੇ, ਮਾਰਕ ਕਹਿ ਕੇ ਉਹਨਾਂ ਨੂੰ ਸੰਬੋਧਨ ਕਰ ਰਹੇ ਨੇ। ਅਸੀਂ ਹਜੇ ਉੱਥੇ ਹੀ ਸੀਗੇ ਤੇ ਖਬਰ ਆ ਗਈ ਵੀ ਇਹ ਤਾਂ ਜੀ ਵਾਪਸ ਚੱਲੇ ਨੇ ਕੈਨੇਡਾ 'ਚ, ਰਾਈਟ।
ਬਿਲਕੁਲ।
ਇਹਨਾਂ ਬਾਰੇ ਕੁਝ ਵੀ ਬਹੁਤਾ ਕਿਹਾ ਨਹੀਂ ਜਾ ਸਕਦਾ। ਅੱਜ ਦੀ ਖਬਰ ਤੇ ਜੇ ਅਸੀਂ ਗੱਲ ਕਰੀਏ, ਕੈਨੇਡਾ ਕੋਲੋਂ ਇਕਹੱਤਰ ਬਿਲੀਅਨ ਮੰਗ ਰਹੇ ਨੇ, ਉਹ ਕਾਹਦੇ ਨੇ?
ਇੱਕ ਤਾਂ ਤੁਸੀਂ ਠੀਕ ਕਿਹਾ ਕਿ ਅਨਪ੍ਰੈਡਿਕਟੇਬਲ ਪ੍ਰੈਡਿਕਟੇਬਲ ਬਹੁਤ ਨੇ। ਅੱਛਾ, ਜਦੋਂ ਜੀ ਸੈਵਨ ਸੰਮੇਲਨ ਵਾਸਤੇ ਆਏ ਨੇ, calgary ਦੇ ਵਿੱਚ ਉਹਨਾਂ ਦਾ ਜਹਾਜ਼ ਲੈਂਡ ਹੋਇਆ, ਥੋੜ੍ਹਾ ਜਿਹਾ ਇੱਥੇ ਆ ਕੇ ਆਲਾ ਦੁਆਲਾ ਉਹਨਾਂ ਨੇ ਦੇਖਿਆ, ਪਤਾ ਨਹੀਂ ਦਿਲ ਨਹੀਂ ਲੱਗਾ ਉਹਨਾਂ ਦਾ।
ਹੂੰ ਹੂੰ ਹੂੰ
ਪਹਿਲਾਂ ਤਾਂ ਇਹ ਰੌਲਾ ਪਿਆ ਹੋਇਆ ਸੀ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਸਮਝੌਤਾ ਹੋ ਜਾਣਾ, ਕੋਈ ਨਾ ਕੋਈ ਸਿਰੇ ਚੜ੍ਹੇਗਾ, ਗੱਲ ਸਾਹਮਣੇ ਆਏਗੀ।
ਜੀ।
ਫਿਰ ਜਿਵੇਂ ਤੁਸੀਂ ਦੱਸਿਆ ਖਬਰ ਆ ਗਈ ਕਿ ਨਹੀਂ, ਮਹੀਨੇ ਦੇ ਵਿੱਚ ਕੁਛ ਨਾ ਕੁਛ ਹੋਵੇਗਾ, ਇਹ ਉਹਨਾਂ ਨੇ ਖੁਦ ਕਿਹਾ।
ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਸ਼ਾਮ ਨੂੰ ਅਚਾਨਕ ਰੌਲਾ ਪੈ ਗਿਆ ਕਿ ਉਹ ਵਾਪਸ ਜਾ ਰਹੇ ਨੇ ਅਤੇ ਅੱਜ ਦਾ ਰਾਤ ਦਾ ਖਾਣਾ ਖਾ ਕੇ ਤੇ ਨਿਕਲ ਜਾਣਗੇ ਵਾਸ਼ਿੰਗਟਨ ਹੀ, ਉੱਥੇ ਜਾ ਕੇ ਦੇਖਣਗੇ ਆਪਣਾ ਕਾਰੋਬਾਰ।
ਹੂੰ ਹੂੰ
ਕਾਰਨ ਹੋਰ ਦੱਸਿਆ ਗਿਆ ਸੀ ਉਸ ਵੇਲੇ ਅਤੇ ਬਾਅਦ ਵਿੱਚ ਕਾਰਨ ਜਿਹੜਾ ਕਿਹਾ ਕਿ ਨਹੀਂ ਉਹ ਕਾਰਨ ਨਹੀਂ ਸੀ, ਫਿਰ ਉਹ ਨਹੀਂ ਸੀ ਤਾਂ ਫਿਰ ਹੋਰ ਕੀ ਸੀ।
ਹੂੰ
ਸੋ ਇਹਦੇ ਬਾਰੇ ਗੱਲ ਅਸੀਂ ਕਰਦੇ ਹਾਂ ਜੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰੀ ਗਰੁੱਪ ਸੈਵਨ ਸੰਮੇਲਨ ਨੂੰ ਵਿਚਾਲੇ ਛੱਡ ਕੇ ਜਾ ਚੁੱਕੇ ਨੇ। ਕਿਸੇ ਨਾਲ ਨਾਰਾਜ਼ ਹੋ ਕੇ ਨਹੀਂ ਗਏ, ਜਿਵੇਂ ਕਿ ਇਸ ਤਰ੍ਹਾਂ ਲੱਗਦਾ ਹੁੰਦਾ। ਪਹਿਲਾਂ ਕਈ ਜਗ੍ਹਾ 'ਤੇ ਸੰਮੇਲਨ ਹੁੰਦੇ ਨੇ ਜਦੋਂ ਤੇ ਕਈ ਆਗੂ ਵਿੱਚੇ ਛੱਡ ਕੇ ਚਲੇ ਜਾਂਦੇ ਨੇ, ਇਸ ਨੂੰ ਚੰਗਾ ਨਹੀਂ ਮੰਨਿਆ ਜਾਂਦਾ। ਪਰ ਹੋਇਆ ਇਹ ਕਿ ਗਰੁੱਪ ਸੈਵਨ ਸੰਮੇਲਨ ਜਿਹੜਾ ਹੋ ਰਿਹਾ calgary ਦੇ ਲਾਗੇ ਕੈਨਾਨਾਸਕਸ ਦੇ ਵਿੱਚ, ਉਹਦੇ ਵਿੱਚੋਂ ਇੰਨੇ ਵੱਡੇ ਆਗੂ ਦਾ ਚਲੇ ਜਾਣਾ ਇਸ ਤਰ੍ਹਾਂ ਹੈ ਜਿਵੇਂ ਰੂਹ ਨਿਕਲ ਗਈ ਹੋਵੇ, ਕਿਉਂਕਿ ਸਾਰਿਆਂ ਦੀਆਂ ਨਿਗਾਹਾਂ ਉਹਦੇ ਨਾਲ ਸੀ। ਸਾਰੇ ਜਿਹੜੇ ਸੀ ਗਰੁੱਪ ਸੈਵਨ ਦੇ ਵਿੱਚ ਉਹ ਗੱਲਬਾਤ ਦੇ ਮੁੱਦਿਆਂ 'ਤੇ ਘੱਟ ਧਿਆਨ ਸੀ ਅਤੇ ਉਹਨਾਂ ਸਾਰਿਆਂ ਦਾ ਇਹ ਧਿਆਨ ਸੀ ਕਿ ਅਸੀਂ ਇਹਨਾਂ ਨਾਲ ਕੋਈ ਡੀਲ ਸਿਰੇ ਚਾੜ੍ਹ ਲਈਏ ਤਾਂ ਕਿ ਕਿਸੇ ਪਾਸੇ ਤਾਂ ਲੱਗੇ ਗੱਲ, ਜਿਹੜਾ ਇਹਨਾਂ ਨੇ ਵਪਾਰ ਦੀ ਲੜਾਈ ਸ਼ੁਰੂ ਕੀਤੀ ਹੋਈ ਹੈ। ਖੈਰ, ਉਸ ਕੰਮ ਦੇ ਵਿੱਚ ਸਫਲਤਾ ਕੇਵਲ ਇੰਗਲੈਂਡ ਦੇ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਨੂੰ ਮਿਲੀ। ਕੀਅਰ ਸਟਾਰਮਰ ਜਿਹੜੇ ਨੇ ਉਹਨਾਂ ਨਾਲ ਕਹਿੰਦੇ ਡੀਲ ਹੋ ਗਈ ਹੈ। ਪਹਿਲਾਂ ਉਹਨਾਂ ਨੇ ਕਿਹਾ ਤੇ ਬਾਅਦ ਵਿੱਚ ਟਰੰਪ ਦੇ ਆਫਿਸ ਨੇ ਵੀ ਇਸ ਗੱਲ ਨੂੰ ਕਨਫਰਮ ਕੀਤਾ। ਇਹ ਸਾਰਾ ਕੁਝ ਚੱਲ ਰਿਹਾ ਸੀ ਤੇ ਟਰੰਪ ਨੇ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਕੈਨੇਡਾ ਦੇ ਨਾਲ ਕੋਈ ਨਾ ਕੋਈ ਡੀਲ ਹੋ ਜਾਣੀ ਹੈ। ਪਹਿਲਾਂ ਕੈਨੇਡਾ ਵਾਲਿਆਂ ਨੇ ਕਿਹਾ, ਫਿਰ ਟਰੰਪ ਵੱਲੋਂ ਆ ਗਿਆ ਤੇ ਨਾਲ ਦੀ ਨਾਲ ਵਾਈਟ ਹਾਊਸ ਦੀ ਪ੍ਰੈਸ ਸੈਕਟਰੀ ਜਿਹੜੀ ਸੀ ਉਹ ਕਹਿੰਦੇ ਸੀ ਕਿ ਡੋਨਲਡ ਟਰੰਪ ਵਾਪਸ ਆ ਰਹੇ ਨੇ।
ਇਸੇ ਦੌਰਾਨ ਫਰਾਂਸ ਦੇ ਆਗੂ ਨੇ ਕਹਿ ਦਿੱਤਾ ਕਿ ਉਹ ਇਜ਼ਰਾਈਲ ਤੇ ਈਰਾਨ ਦੇ ਦਰਮਿਆਨ ਜੋ ਇਸ ਵੇਲੇ ਬਹੁਤਾ ਰੌਲਾ ਵਧਿਆ ਹੋਇਆ, ਉਹਦੇ ਉਹਦੇ ਕਰਕੇ ਵਾਪਸ ਚਲੇ ਗਏ ਨੇ, ਕਿਉਂਕਿ ਉਹ ਸਿਚੁਏਸ਼ਨ ਜ਼ਿਆਦਾ ਸੀਰੀਅਸ ਹੈ। ਇਹ ਗੱਲ ਵੀ ਠੀਕ ਹੈ ਕਿ ਉਹ ਨਾਲੋਂ ਨਾਲ ਉਸੇ ਸਥਿਤੀ ਤੇ ਬਿਆਨ ਦੇ ਵੀ ਰਹੇ ਸੀ, ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਈਰਾਨ ਦਾ ਜਿਹੜਾ ਸ਼ਹਿਰ ਆ ਤਹਿਰਾਨ, ਉਹ ਲੋਕਾਂ ਨੂੰ ਖਾਲੀ ਕਰ ਦੇਣਾ ਚਾਹੀਦਾ। ਇੰਨਾ ਵੱਡਾ ਸ਼ਹਿਰ ਖਾਲੀ ਕਿਵੇਂ ਹੋਵੇਗਾ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਸਟੇਟਮੈਂਟ ਸੀ। ਪਰ ਵਾਸ਼ਿੰਗਟਨ ਉਹ ਵਾਪਸ ਚਲੇ ਗਏ ਨੇ ਤੇ ਉੱਥੇ ਜਾ ਕੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਕੈਨੇਡਾ ਦੇ ਨਾਲ, ਉਹ ਥੋੜ੍ਹੇ ਜਿਹੇ ਸਹਿਮਤ ਹੋਏ ਨੇ, ਕੈਨੇਡਾ ਦੇ ਪ੍ਰਧਾਨ ਮੰਤਰੀ ਨਾਲ ਪਰਸਨਲ ਰਿਲੇਸ਼ਨ ਉਹਨਾਂ ਦੇ ਬਿਹਤਰ ਹੋਏ ਨੇ। ਇੱਥੇ ਉਹਨਾਂ ਨੇ ਕਿਹਾ ਸੀ ਕਿ ਮੈਂ ਇੱਕ ਸਿੱਧੀ ਸਾਦੀ ਪਲਾਨ ਜਿਹੜੀ ਹੈ ਰੱਖੀ ਹੋਈ ਹੈ, ਜਿਹਦੇ ਨਾਲ ਕੈਨੇਡਾ ਨਾਲ ਕੋਈ ਡੀਲ ਹੋ ਸਕਦੀ ਹੈ। ਤੇ ਮਾਰਕ ਕਾਰਨੀ ਨੇ ਜਿਹੜੀ ਇੱਕ ਗੁੰਝਲਦਾਰ ਪਲਾਨ ਰੱਖੀ, ਉਹ ਵੀ ਕਹਿੰਦੇ ਠੀਕ ਆ ਵੈ, ਉਹ ਵੀ ਹੈਗੀ ਆ, ਪਰ ਉਹਦੀ ਸਮੱਸਿਆ ਇਹ ਆ ਕਿ ਉਹਨੂੰ ਇੰਪਲੀਮੈਂਟ ਕਰਨੇ ਨੂੰ ਟਾਈਮ ਬਹੁਤ ਲੱਗਦਾ ਤੇ ਸਾਡੇ ਕੋਲ ਟਾਈਮ ਹੈ ਨਹੀਂ। ਖੈਰ, ਤੇ ਹੁਣ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਉਹ ਆਪ ਜੀ ਨੂੰ ਯਾਦ ਹੋਵੇਗਾ ਕਿ ਕੁਝ ਦਿਨ ਪੁਰਾਣਾ ਮੁੱਦਾ ਹੈ। ਉਹਨਾਂ ਨੇ ਕਿਹਾ ਸੀ ਕਿ ਗੋਲਡਨ ਡੋਮ ਅਸੀਂ ਬਣਾ ਰਹੇ ਹਾਂ। ਗੋਲਡਨ ਡੋਮ ਜਿਹੜਾ ਆ, ਇਸ ਤਰ੍ਹਾਂ ਦਾ ਡੋਮ ਬਣਾਉਣ ਦਾ ਦਾਅਵਾ ਇਜ਼ਰਾਈਲ ਵਾਲੇ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਸਾਡੇ ਕੋਲ ਆਇਰਨ ਡੋਮ ਹੈ, ਭਾਵ ਕਿ ਛਤਰੀ ਆ ਸਾਡੇ ਕੋਲ। ਉਹ ਛੋਟਾ ਜਿਹਾ ਮੁਲਕ ਹੈ ਇਜ਼ਰਾਈਲ, ਹੋ ਸਕਦਾ ਉਹਨਾਂ ਨੇ ਬਣਾਏ ਵੀ ਹੋਵੇ ਜਿਸ ਤਰ੍ਹਾਂ ਉਹਨਾਂ ਦਾ ਉਹਨਾਂ ਦਾ ਸਿਸਟਮ ਹੈ। ਉਹ ਛਤਰੀ ਦੇ ਵਿੱਚੋਂ ਉਹ ਕਹਿੰਦੇ ਨੇ ਕਿ ਕੋਈ ਮਿਜ਼ਾਈਲ ਪਾਰ ਨਹੀਂ ਹੋ ਸਕਦੀ, ਉਹ ਪਰ ਹੋਈਆਂ ਵੀ ਨੇ ਪਿੱਛੇ ਜਿਹੇ ਈਰਾਨ ਦੀਆਂ ਕੁਝ ਦਿਨਾਂ ਵਿੱਚ। ਉਹ ਉਹ ਆਇਰਨ ਡੋਮ ਉਹਨਾਂ ਲਈ ਕੀ ਕਰਦਾ ਇਹ ਉਹੀ ਜਾਣਦੇ ਨੇ, ਦੁਨੀਆ ਦੇ ਐਕਸਪਰਟ ਜਾਣਦੇ ਹੋਣਗੇ ਮਿਲਟਰੀ ਦੇ। ਪਰ ਗੋਲਡਨ ਡੋਮ ਕੀ ਕਰੇਗਾ, ਉਹ ਇਹ ਇਹ ਡੋਨਲਡ ਟਰੰਪ ਇਹ ਕਹਿੰਦੇ ਨੇ ਕਿ ਜਿਹੜੇ ਸੈਟੇਲਾਈਟ ਦੇ ਜ਼ਰੀਏ ਹੋਰ ਅਸਮਾਨੀ ਹਮਲੇ ਸਾਡੇ ਤੇ ਹੋ ਸਕਦੇ ਨੇ ਆਉਣ ਵਾਲੇ ਸਾਲਾਂ ਵਿੱਚ, ਉਹਨਾਂ ਤੋਂ ਸਾਨੂੰ ਸੁਰੱਖਿਅਤ ਸੁਰੱਖਿਅਤ ਰੱਖੇਗਾ ਇਹ ਜਿਹੜਾ ਗੋਲਡਨ ਡੋਮ ਹੋਵੇਗਾ। ਤੇ ਕਹਿੰਦੇ ਕੈਨੇਡਾ ਨੂੰ ਅਸੀਂ ਇਸ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ, ਪਰ ਯੂ ਐਸ ਏ ਵਾਲੇ ਫਰੀ ਤਾਂ ਕਿਸੇ ਨੂੰ ਕੁਝ ਦੇਣ ਨਹੀਂ ਲੱਗੇ। ਮਾਰਕ ਕਾਰਨੀ ਨੇ ਵੀ ਕਿਹਾ ਸੀ ਕਿ ਉਹ ਕੰਸੀਡਰ ਕਰ ਰਹੇ ਨੇ ਕਿ ਉਹ ਇਸ ਗੋਲਡਨ ਡੋਮ ਵਿੱਚ ਸ਼ਾਮਲ ਹੋ ਜਾਣ। ਪਹਿਲਾਂ ਕੁਝ ਦਿਨ ਪਹਿਲਾਂ ਉਹਦੀ ਕੀਮਤ ਜਿਹੜੀ ਗੋਲਡਨ ਡੋਮ ਵਿੱਚ ਸ਼ਾਮਲ ਹੋਣ ਦੀ ਸੀ, ਉਹ ਇਕਾਹਠ ਬਿਲੀਅਨ ਡਾਲਰ ਦੱਸੀ ਸੀ ਡੋਨਲਡ ਟਰੰਪ ਨੇ ਕਿ ਇਕਆਸੀ ਬਿਲੀਅਨ ਕੈਨੇਡਾ ਨੂੰ ਆਪਣੇ ਹਿੱਸੇ ਦਾ ਦੇਣਾ ਪਵੇਗਾ ਤੇ ਉਹ ਸਾਡੇ ਡੋਮ ਦੇ ਵਿੱਚ ਸ਼ਾਮਲ ਹੋਣਗੇ। ਹੁਣ ਕਹਿੰਦੇ ਨੇ ਕਿ ਇਕਾਹਠ ਉਹ ਤੇ ਦਸ ਬਿਲੀਅਨ ਜਿਹੜਾ ਉਹਦੇ ਜਿਹੜੇ ਕੰਟੀਨਿਊਸ ਚਾਰਜਸ ਹੋਣਗੇ ਉਹ ਹੋਣਗੇ। ਸੋ ਜੇ ਅਸੀਂ ਹੁਣ ਬਹੁਤੀ ਡਿਟੇਲ ਤਾਂ ਉਹਨਾਂ ਨੇ ਨਹੀਂ ਦਿੱਤੀ, ਤੇ ਕਵਰੇਜ ਲਈ ਦਸ ਬਿਲੀਅਨ ਜਿਹੜਾ ਜੀ ਉਹ ਉਹਨਾਂ ਨੇ ਹੋਰ ਮੰਗਿਆ। ਸੋ ਇਕਹੱਤਰ ਬਿਲੀਅਨ ਉਹ ਮੰਗ ਰਹੇ ਨੇ। ਕੀ ਕਾਰਨੀ ਸਿੱਧੇ ਸਾਧੇ ਦੇਣ ਨੂੰ ਤਿਆਰ ਹੋਣਗੇ? ਕੀ ਜਿਹੜੀ ਵਪਾਰਕ ਡੀਲ ਚੱਲ ਰਹੀ ਹੈ, ਬੰਦ ਦਰਵਾਜ਼ਾ ਮੀਟਿੰਗਸ ਹੋਈਆਂ ਨੇ ਕੈਨੇਡੀਅਨ ਤੇ ਅਮਰੀਕਨ ਅਧਿਕਾਰੀਆਂ ਦੇ, ਅੱਜ ਵੀ ਹੋ ਰਹੀਆਂ ਨੇ ਟ੍ਰੇਡ ਦੇ ਲਈ, ਵਪਾਰ ਦੇ ਲਈ, ਕੀ ਇਹ ਉਸੇ ਦੇ ਵਿੱਚ ਸ਼ਾਮਲ ਹੋਵੇਗਾ? ਪਰ ਨਹੀਂ, ਟਰੰਪ ਕਹਿੰਦੇ ਨੇ ਕਿ ਇਹ ਵੱਖਰੀ ਡੀਲ ਹੋਵੇਗੀ, ਇਕਹੱਤਰ ਬਿਲੀਅਨ ਵਾਲਾ ਕੰਮ ਵੱਖਰਾ ਹੈ ਤੇ ਉਹ ਵਪਾਰਕ ਡੀਲ ਜਿਹੜੀ ਹੈ ਵੱਖਰੀ ਹੋਵੇਗੀ। ਕੀ ਮਾਰਕ ਕਾਰਨੀ ਡੋਨਲਡ ਟਰੰਪ ਨੂੰ ਤੇ ਅਮਰੀਕਾ ਨੂੰ ਖੁਸ਼ ਕਰਨ ਲਈ ਇਕਹੱਤਰ ਬਿਲੀਅਨ ਦੇਣਾ ਮੰਨਣਗੇ?
ਇਹ ਇੱਕ ਵੱਡਾ ਸਵਾਲ ਹੈ ਔਰ ਬਹੁਤ ਸਾਰੇ ਕੈਨੇਡੀਅਨਾਂ ਦੀ ਰਾਏ ਵੀ ਉਹ ਜਾਣਨੀ ਚਾਹਣਗੇ ਕਿ ਉਹ ਇਸ ਮੁੱਦੇ ਤੇ ਕੀ ਸੋਚਦੇ ਨੇ। ਇਕਹੱਤਰ ਬਿਲੀਅਨ ਥੋੜ੍ਹਾ ਨਹੀਂ ਹੁੰਦਾ, ਪਰ ਜੇ ਇਕਹੱਤਰ ਬਿਲੀਅਨ ਦੇ ਕੇ ਗੋਲਡਨ ਡੋਮ ਵਿੱਚ ਸ਼ਾਮਲ ਹੋਇਆ ਜਾ ਸਕਦਾ ਹੈ ਤੇ ਨਾਲ ਦੀ ਨਾਲ ਅਮਰੀਕਾ ਦੇ ਨਾਲ ਸਹਿਮਤੀ ਵੀ ਜਿਹੜੀ ਹੈ ਬਣ ਸਕਦੀ ਹੈ ਵਪਾਰ ਦੇ ਮੁੱਦੇ ਤੇ, ਤੇ ਇਹ ਮੇਰਾ ਖਿਆਲ ਹੈ ਕਿ ਮਾੜੀ ਡੀਲ ਨਹੀਂ ਹੋਵੇਗੀ। ਹਾਂ, ਮਾਰਕ ਕਾਰਨੀ ਉਹਨਾਂ ਨੂੰ ਕੀ ਇਹਦੇ ਰੇਟ ਘਟਾ ਸਕਦੇ ਨੇ। ਸੋ ਗੋਲਡਨ ਡੋਮ ਅਮਰੀਕਾ ਵਾਲੇ ਜਿਹੜਾ ਕਿ ਉਹ ਅਗਲੇ ਪੰਜ ਸੱਤ ਸਾਲਾਂ ਦੇ ਵਿੱਚ ਤਿਆਰ ਕਰਨ ਦੀ ਗੱਲ ਕਰ ਰਹੇ ਨੇ, ਉਹ ਬਹੁਤ ਵੱਡੀ ਇੱਕ ਵੱਡੀ ਪਲਾਨ ਹੋਵੇਗੀ, ਜਿਹਦੇ ਬਾਰੇ ਆਪਣੇ ਤੌਰ ਤੇ ਮਾਹਿਰਾਂ ਨੇ ਅਜੇ ਬਹੁਤਾ ਕੁਝ ਨਹੀਂ ਕਿਹਾ, ਪਰ ਡੋਨਲਡ ਟਰੰਪ ਨੇ ਜਿਹੜਾ ਸਵਾਲ ਪਾ ਦਿੱਤਾ ਉਸ ਦਾ ਹੁਣ ਜਵਾਬ ਮਾਰਕ ਕਾਰਨੀ ਹੀ ਦੇਣਗੇ।